ਜੰਮੂ ਕਸ਼ਮੀਰ ਦੇ ਸ਼੍ਰੀਨਗਰ 'ਚ ਅੱਤਵਾਦੀਆਂ ਨੇ ਦੋ ਪੰਜਾਬੀ ਨੌਜਵਾਨਾਂ ਨੂੰ ਟਾਰਗੇਟ ਕਿਲਿੰਗ ਤਹਿਤ ਕਤਲ ਕਰ ਦਿੱਤਾ ਹੈ। ਜੀ ਹਾਂ, ਸ਼੍ਰੀਨਗਰ 'ਚ ਅੱਤਵਾਦੀਆਂ ਨੇ ਇੱਕ ਵਾਰ ਫਿਰ ਤੋਂ ਕਾਇਰਾਨਾ ਵਾਰਦਾਤ ਨੂੰ ਅੰਜਾਮ ਦਿੰਦਿਆਂ ਅੰਮ੍ਰਿਤਸਰ ਦੇ ਪਿੰਡ ਚਮਿਆਰੀ ਦੇ ਰਹਿਣ ਵਾਲੇ ਦੋ ਨੌਜਵਾਨਾਂ ਦਾ ਕਤਲ ਕਰ ਦਿੱਤਾ ਹੈ। ਦੋਵੇਂ ਨੌਜਵਾਨ ਲੱਕੜ ਦੇ ਕੰਮ 'ਚ ਲੇਬਰ ਕਰਨ ਲਈ ਸ਼੍ਰੀਨਗਰ ਗਏ ਸੀ ਅਤੇ ਬੀਤੀ ਸ਼ਾਮ ਦੋਵਾਂ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ, ਜਿੱਥੇ ਕਿ ਪੰਜਾਬੀ ਨੌਜਵਾਨ ਅੰਮ੍ਰਿਤਪਾਲ ਸਿੰਘ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਦੂਜੇ ਨੌਜਵਾਨ ਰੋਹਿਤ ਮਸੀਹ ਨੂੰ ਹਸਪਤਾਲ 'ਚ ਇਲਾਜ ਲਈ ਲਿਆਂਦਾ ਗਿਆ, ਜਿੱਥੇ ਕਿ ਇਲਾਜ ਦੌਰਾਨ ਉਸ ਦੀ ਵੀ ਮੌਤ ਹੋ ਗਈ ਹੈ। ਉਧਰ ਇਸ ਘਟਨਾ ਤੋਂ ਬਾਅਦ ਫੌਜ ਨੇ ਪੂਰੇ ਇਲਾਕੇ ਨੂੰ ਸੀਲ ਕਰ ਦਿੱਤਾ ਹੈ ਅਤੇ ਅੱਤਵਾਦੀਆਂ ਦੀ ਤਲਾਸ਼ ਕੀਤੀ ਜਾ ਰਹੀ ਹੈ। ਦੋਵੇਂ ਨੌਜਵਾਨ ਅਜਨਾਲਾ ਦੇ ਪਿੰਡ ਚਮਿਆਰੀ ਦੇ ਰਹਿਣ ਵਾਲੇ ਸੀ ਅਤੇ ਦੋਵੇਂ ਦੋਸਤ ਦੱਸੇ ਗਏ ਨੇ, ਜੋ ਕਿ ਲੱਕੜ ਦਾ ਕੰਮ ਕਰਨ ਲਈ ਕਸ਼ਮੀਰ ਗਏ ਸੀ। ਪਰਿਵਾਰ ਮੁਤਾਬਕ ਉਹਨਾਂ ਨੂੰ ਦੇਰ ਰਾਤ ਇਸ ਘਟਨਾ ਬਾਰੇ ਸੂਚਨਾ ਮਿਲੀ।
ਕੀ ਬੇਟੇ ਦਾ ਨਾਂ ਹੈ, ਕੀ ਗੱਲਬਾਤ ਹੋਈ?
ਮੇਰਾ ਨਾਂ ਸਰਮਕ ਸਿੰਘ ਹੈ ਜੀ।
ਜੀ।
ਉਹਦੇ ਨਾਂ ਅੰਮ੍ਰਿਤਪਾਲ ਹੈ।
ਜੀ।
ਉੱਥੇ ਲੱਕੜ ਦਾ ਕੰਮ ਕਰਨ ਵਾਸਤੇ ਜਾ ਰਿਹਾ ਹੈ।
ਪਹਿਲਾਂ ਵੀ ਕਦੀ ਗਿਆ ਜੀ?
ਅੱਗੇ ਗਿਆ ਸੀ ਦੋ ਵਾਰਾਂ ਜੀ।
ਕਿੱਦਣ ਗਿਆ ਸੀ?
ਕੱਲ੍ਹ ਗਿਆ ਸੀ।
ਕਿੰਨੇ ਚਿਰ ਤੋਂ ਕੰਮ ਕਰ ਰਿਹਾ ਉੱਥੇ ਤੇ ਤੁਹਾਡੇ ਨਾਲ ਕੀ ਗੱਲਬਾਤ ਹੋਈ ਕੋਈ ਨਹੀਂ?
ਨਹੀਂ, ਅਜੇ ਕੱਲ੍ਹ ਗਿਆ। ਗੱਲਬਾਤ ਇੱਥੋਂ ਸਾਡੇ ਕੋਲੋਂ ਗਿਆ, ਦੀਵਾਲੀ ਤੇ ਗਿਆ ਸੀ, ਆਇਆ ਉੱਧਰੋਂ ਤੇ ਉਹ ਹੁਣ ਇੱਥੇ ਗਿਆ ਜੀ।
ਹੂੰ।
ਅੱਛਾ।
ਹਾਂਜੀ।
ਕੋਈ ਪਤਾ ਲੱਗਾ ਅੱਜ ਤੁਹਾਨੂੰ ਕੀ ਗੱਲਬਾਤ ਹੋਈ, ਦੱਸਿਆ ਤੁਹਾਨੂੰ ਉਹਨਾਂ ਨੇ?
ਨਹੀਂ, ਇੰਨਾ ਹੁਣ ਹੀ ਆਣ ਕੇ ਇਹਨਾਂ ਦੱਸਿਆ ਜੋ ਕੁਛ।
ਬਹੁਤ ਮਾੜੀ ਘਟਨਾ ਵਾਪਰੀ, ਸਰਕਾਰ ਕੋਲੋਂ ਕੀ ਤੁਹਾਡੀ ਡਿਮਾਂਡ ਹੋਈ?
ਕੀ ਕਹਿ ਸਕਦੇ ਆ ਜੀ।
ਬੇਟੇ ਦਾ ਕੀ ਨਾਂ ਸੀ ਔਰ ਕੀ ਗੱਲਬਾਤ ਹੋਈ ਹੈ ਜੀ?
ਰੋਹਿਤ ਮਸੀਹ ਉਹਦਾ ਨਾਮ, ਮੇਰਾ ਨਾਮ ਪ੍ਰੇਮ ਸਿੰਘ ਜੀ।
ਹਾਂਜੀ, ਤੇ ਕੀ ਕੰਮ ਕਰਦਾ ਸੀ?
ਪਹਿਲਾਂ ਤਾਂ ਇੱਥੇ ਰੰਗ ਰੁੰਗ ਦਾ ਕੰਮ ਕੁਮ ਕਰਦਾ ਸੀ, ਕਿ ਪਹਿਲੀ ਵਾਰ ਗਿਆ ਸੀ ਵੈਸੇ ਤੇ ਲੱਕੜ ਲੁੱਕੜ ਦਾ ਕੰਮ ਕਦੇ ਕਰਦਾ ਨਹੀਂ ਸੀ ਉਹ। ਤੇ ਚਾਂਚਾ ਕੀ ਤਾਂ ਯਾਰ ਦੋਸਤਾਂ ਨਾਲ ਘੁੰਮਦਾ ਘੁੰਮਦਾ ਚੱਲ ਗਿਆ ਜੇ ਕਿ।
ਹੂੰ, ਤੇ ਕੀ ਪਤਾ ਲੱਗਾ ਤੁਹਾਨੂੰ ਹੁਣ?
ਪਤਾ ਨਹੀਂ ਜੀ, ਹੁਣ ਤੇ ਆਇਆ ਪਤਾ ਲੱਗਾ ਵੀ ਆਹ ਹਾਲ ਹਾਲਾਤ ਹੋ ਗਏ ਹੈਗੇ। ਅਸੀਂ ਤੇ ਸ- ਲੰਮੇ ਪਏ ਸੁੱਤੇ ਅਰਮਾਨ ਨਾਲ, ਸਾਨੂੰ ਤੇ ਮੁੜ ਕੇ ਬਾਅਦ 'ਚ ਖਪਦਾ ਪਤਾ ਲੱਗਾ।
ਪਰਿਵਾਰ ਤੇ ਕੀ ਹਾਲ ਮਾਤਾ ਦਾ ਇਸ ਵੇਲੇ?
ਐ ਵੇਲੇ ਤੇ ਵੇਖ ਲਓ ਪੂਰਾ ਆਪਣਾ ਬੇੜਾ ਗਰਕ ਹੋਇਆ ਹਿਸਾਬ ਨਾਲ ਕਿ।
ਕੀ ਮੰਗ ਕਰਦੇ ਸਰਕਾਰ ਤੋਂ?
ਅਸੀਂ ਤੇ ਕੁਛ ਨਹੀਂ ਮੰਗਦੇ, ਹੁਣ ਸਾਡਾ ਜਿਹੜਾ ਚਲ ਗਿਆ ਕਿਸੇ ਗਵਾਚ ਗਿਆ ਤੇ ਅਸੀਂ ਹੁਣ ਕੀ ਲੱਭ ਸਕਦੇ ਹਾਂ ਜੀ।
ਕੱਲਾ ਕੱਲਾ ਹੈਗਾ ਵੀ ਉਹ ਵੀ ਵਿਚਾਰਾ ਗਿਆ, ਸਾਰਾ ਕੁਝ ਉਹਦੇ ਲਈ ਬਣਾ ਕੇ ਰੱਖਿਆ ਸੀ ਆਪਾਂ।
ਕਿੰਨੇ ਭੈਣ ਭਰਾ ਸੀ?
ਕੁੜੀ ਮੁੰਡਾ ਹੀ, ਇਹਦੇ ਛੋਟੀ ਕੁੜੀ ਹੈ ਤੇ ਵੱਡਾ ਮੁੰਡਾ ਸੀ ਇਕੱਲਾ ਹੀ।
ਜਾਣਕਾਰੀ ਮੁਤਾਬਕ ਅੱਤਵਾਦੀਆਂ ਨੇ ਸ਼ਾਮ ਕਰੀਬ ਸੱਤ ਵਜੇ ਹੱਬਾ ਕਦਲ ਦੇ ਸੱਲਾ ਕਦਲ ਇਲਾਕੇ 'ਚ ਅੰਮ੍ਰਿਤਪਾਲ ਅਤੇ ਉਸ ਦੇ ਸਾਥੀ ਨੂੰ ਏ ਕੇ ਸੰਤਾਲੀ ਰਾਈਫਲ ਨਾਲ ਗੋਲੀ ਮਾਰ ਦਿੱਤੀ। ਅਧਿਕਾਰੀਆਂ ਮੁਤਾਬਕ ਅੰਮ੍ਰਿਤਪਾਲ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਉਸ ਦਾ ਸਾਥੀ ਰੋਹਿਤ ਮਸੀਹ ਜ਼ਖਮੀ ਹੋ ਗਿਆ। ਰੋਹਿਤ ਦੇ ਢਿੱਡ 'ਚ ਗੋਲੀਆਂ ਲੱਗੀਆਂ ਸੀ, ਜਿਸ ਤੋਂ ਬਾਅਦ ਉਸ ਨੂੰ ਨੇੜੇ ਦੇ ਸਰਕਾਰੀ ਹਸਪਤਾਲ 'ਚ ਦਾਖਲ ਕਰਵਾਇਆ ਗਿਆ, ਪਰ ਇਲਾਜ ਦੌਰਾਨ ਉਸ ਦੀ ਵੀ ਮੌਤ ਹੋ ਗਈ। ਉਧਰ ਇਸ ਹਮਲੇ ਦੀ ਜ਼ਿੰਮੇਵਾਰੀ ਪਾਕਿਸਤਾਨੀ ਟੈਰਰ ਗਰੁੱਪ ਲਸ਼ਕਰ ਤੋਇਬਾ ਵੱਲੋਂ ਲਈ ਗਈ ਹੈ। ਲਸ਼ਕਰ ਤੋਇਬਾ ਵੱਲੋਂ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾਈ ਗਈ, ਜਿਸ ਵਿੱਚ ਉਹਨਾਂ ਕਿਹਾ ਕਿ ਅੰਮ੍ਰਿਤਪਾਲ ਸਿੰਘ ਅਤੇ ਉਸ ਦੇ ਸਾਥੀ ਦਾ ਕਤਲ ਉਹਨਾਂ ਵੱਲੋਂ ਕੀਤਾ ਗਿਆ ਹੈ, ਜਿਸ ਤੋਂ ਬਾਅਦ ਇਲਾਕੇ 'ਚ ਫੌਜ ਵੱਲੋਂ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ ਅਤੇ ਅੱਤਵਾਦੀਆਂ ਦੀ ਤਲਾਸ਼ ਕੀਤੀ ਜਾ ਰਹੀ ਹੈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.